ਹਾਂਜੀ, ਕੀ ਹਾਲ ਚਾਲ? ਆਪਾਂ ਲੈ ਕੇ ਆਏ ਹਾਂ calcium nitrate, ਇਹ ਹੈਗੀ ਯਾਰਾ ਕੰਪਨੀ ਦੀ ਤੇ ਵਿੱਚ ਕੁਆਲਿਟੀ ਚੈੱਕ ਕਰ ਲਓ ਇਹਦੀ, ਮੋਟੇ ਮੋਟੇ ਦਾਣੇ ਜਿਹੇ ਆ। ਤੇ ਇਹਨੂੰ ਹੁਣ ਪਾਵਾਂਗੇ ਆਪਾਂ ਇਹਦੇ ਚ, ਡਰਮ 'ਚ। ਪਾਣੀ ਦਾ ਭਰਿਆ ਪਿਆ ਡਰਮ ਆਪਣਾ। ਇਹਦੇ 'ਚ ਰਲਾ ਕੇ ਤੇ ਉਸ ਤੋਂ ਬਾਅਦ ਉਹ ਪਿਆ ਪੰਪ ਜਿਹਾ, ਉਹਦੇ ਰਾਹੀਂ ਸਾਰੇ ਬਾਗ 'ਚ ਜਾ ਵੜਨੀ ਆ ਡ੍ਰਿਪ ਸਿਸਟਮ ਰਾਹੀਂ। ਇਹਦੇ ਨਾਲ ਕਹਿੰਦੇ ਕੈਲਸ਼ੀਅਮ ਦੀ ਘਾਟ ਪੂਰੀ ਹੋ ਜੂ ਇੱਕ ਤਾਂ, ਇੱਕ ਨਾਈਟ੍ਰੋਜਨ ਹੁੰਦੀ ਥੋੜ੍ਹੀ ਜਿਹੀ, ਉਹ ਅਸਰ ਮਿਲੂਗਾ ਤੇ ਗਰੋਥ ਚੰਗੀ ਹੁੰਦੀ ਹੈ ਬੂਟੇ ਦੀ ਕਹਿੰਦੇ। Calcium nitrate ਆਪਣੀ ਸਾਰੀ ਐਂ ਘੁਲ ਗਈ ਪਾਣੀ 'ਚ, ਆਹ ਹਰੇ ਰਾਈ ਜਿਹੀ ਆ ਗਈ ਉੱਤੇ, ਜਿਹੜੀ ਰਹਿ ਗਈ ਹੁਣ ਘੁਲ ਜੂ। ਉਸ ਤੋਂ ਬਾਅਦ ਆਹ ਪੈਪ ਪਾ ਦਿੰਦੇ ਆਪਾਂ ਵਿੱਚ, ਇਧਰੋਂ ਮੋਨੋ ਬਲਾਕ ਨੇ ਪਾਣੀ ਚੱਕ ਲੈਣਾ। ਆਹ ਲਓ ਜੀ, ਹੁਣ ਇਧਰੋਂ ਲੱਗ ਗਈ ਸਾਰੀ ਦਵਾਈ। ਇਧਰਲੇ ਪਾਸੇ ਆਪਾਂ ਬੂਟਿਆਂ 'ਚ ਛੱਡਤੀ ਆ। 100 ਗ੍ਰਾਮ ਬੂਟੇ ਦੀ ਪਾਉਣੀ ਆ, ਇੱਕ ਵਾਰੀ ਪਾਉਣਾ 50 ਗ੍ਰਾਮ, ਉਸ ਹਿਸਾਬ ਨਾਲ ਬੂਟੇ ਗਿਣ ਕੇ ਆਪਾਂ ਬਾਗ 'ਚ ਛੱਡੀ ਰੱਖਣੀ ਆ। ਇਧਰਲੇ ਪਾਸੇ ਆਪਣਾ ਡੀਕੰਪੋਜ਼ਰ ਤਿਆਰ ਹੋਇਆ ਪਿਆ, ਵੀ ਚਲਾ ਦੇਣਾ ਆਪਾਂ ਬਾਗ 'ਚ।